ਸਭ ਅੱਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਭਗਵਤੀ ਸਾਹਿਬ। ਆਰ ਸਿੰਘ ਸਿੰਘ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਿਓ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਧਿਆਈਐ, ਦੇਖਿਆ ਅੰਮ੍ਰਿਤ ਜਾਏ। ਘਰ ਨੌ ਨਿਧ ਆਵੈ ਘਰ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਤਿਆਰਿਆਂ ਪੁੱਤਰ ਕਮਾਈ ਦਾ ਧਿਆਨ ਕਰਕੇ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਉਤਰਵਾਈਆਂ, ਚਰਖੜੀਆਂ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨੇ ਹਾਰਿਆ, ਸਿੱਖੀ
ਵਾਹਿਗੁਰੂ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਸਿੱਧੇ ਹੋ ਸਾਰੇ ਜਿਹੜੇ ਫੋਟੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪਰਿਵਾਰ ਚੈਰੀਟੇਬਲ ਟਰੱਸਟ ਬਟਾਲਾ ਵੱਲੋਂ ਇਹ ਜੋ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਅੰਦਰ ਜੋ ਨਗਰ ਕੀਰਤਨ ਵੀ ਚੱਲ ਰਿਹਾ ਹੈ, ਉਹਦੇ ਸਬੰਧ 'ਚ ਸਾਡੇ ਜਿਹੜੇ ਸੇਵਾਦਾਰ ਵੀਰ, ਅਸੀਂ ਸਾਰੇ ਬੱਚੇ ਮਿਲ ਕਰਕੇ ਜਿਹੜਾ ਵਾ ਨਾ ਉਹ ਮਗਰ ਮਗਰ ਜਿਹੜੀ ਸਫਾਈ ਜਿਹੜੀ ਹੈ ਨਾ, ਉਹ ਸੇਵਾ ਇਸ ਸਾਲ ਆਰੰਭ ਕੀਤੀ ਆ। ਪਹਿਲਾ ਸਾਲ ਹੈ ਸਾਡਾ ਔਰ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਇਹ ਪਵਿੱਤਰ ਦਿਹਾੜਾ ਵਾ ਤੇ ਇਹਦੀ ਪਵਿੱਤਰਤਾ ਹਰ ਪੱਖ ਤੋਂ ਜਿਹੜੀ ਆ ਨਾ ਉਹ ਰੱਖੀ ਜਾਵੇ, ਸਫਾਈ ਦੇ ਪੱਖ ਤੋਂ ਵੀ ਪਵਿੱਤਰਤਾ ਰੱਖੀ ਜਾਵੇ। ਕਿ ਜਿੰਨਾ ਇਹ ਕੂੜਾ ਕਰਕਟ ਆ, ਇਹ ਮੁੜ ਕੇ ਨਾਲੀਆਂ 'ਚ ਜਾਂਦਾ ਵਾ, ਸੀਵਰੇਜ ਜਾਮ ਕਰਦਾ ਵਾ ਜਾਂ ਪਾਣੀ ਇਕੱਠਾ ਹੁੰਦਾ ਵਾ, ਉਹਦੇ ਨਾਲ ਫਿਰ ਬਿਮਾਰੀਆਂ ਫੈਲਦੀਆਂ ਨੇ। ਸੋ ਇਸ ਚੀਜ਼ ਨੂੰ, ਸਾਰੀ ਚੀਜ਼ ਨੂੰ ਧਿਆਨ 'ਚ ਰੱਖਦੇ ਹੋਇਆਂ ਤੇ ਗੁਰੂ ਸਾਹਿਬ ਦੀ ਖੁਸ਼ੀ ਲੈਣ ਵਾਸਤੇ ਸਾਡੇ ਸਾਰੇ ਪਰਿਵਾਰ ਸਾਡਾ ਬੱਚੇ ਜਿਹੜੇ ਇਕੱਠੇ ਹੋ ਕੇ ਆਪਾਂ ਇਹ ਸੇਵਾ ਕਰਨ ਲੱਗੇ ਹਾਂ ਜੀ। ਸੋ ਇੰਨੀਆਂ ਅਸੀਂ ਹੋਰ ਵੀ ਜਿਹੜੇ ਬੇਨਤੀ ਕਰਾਂਗੇ, ਜਿਹੜਾ ਜਿਹੜਾ ਵੀ ਇਹ ਸਾਡੇ ਇਸ ਮੈਸੇਜ ਨੂੰ ਸੁਣਦਾ ਆ, ਉਹ ਆਪਣੇ ਆਲੇ ਦੁਆਲੇ ਕੋਸ਼ਿਸ਼ ਕਰੋ ਵੀ ਕਦੀ ਵੀ ਕਚਰਾ ਇੱਦਾਂ ਇਕੱਠਾ ਨਾ ਹੋਣ ਦਿਓ। ਤੇ ਕੋਸ਼ਿਸ਼ ਕਰੋ ਵੀ ਇੱਕ ਹੋਰ ਗੱਲ ਜਿਹੜੀ ਆਪਾਂ ਕਹਿਣੀ ਚਾਹੁੰਦੇ ਹਾਂ ਇਸ ਮੈਸੇਜ ਰਾਹੀਂ, ਸੁਨੇਹਾ ਰਾਹੀਂ, ਵੀ ਜਿਹੜਾ ਆਪਣਾ ਪਲਾਸਟਿਕ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ, ਜਿਹਦੇ ਨਾਲ ਜਿਹੜਾ ਵਾ ਨਾ ਇਹ ਸਮੱਸਿਆਵਾਂ ਜਿਹੜੀਆਂ ਜਿੰਨੀਆਂ ਪੈਦਾ ਹੁੰਦੀਆਂ ਨੇ, ਉਹ ਸਿਰਫ ਕਾਰਨ ਪਲਾਸਟਿਕ ਆ। ਔਰ ਇਹਦੇ ਵਿੱਚ ਜਿਹੜਾ ਵੀ ਪਲਾਸਟਿਕ ਦੇ ਡੂਨਿਆਂ 'ਚ ਜਾਂ ਜੋ ਜਿਹੜੀ ਚੀਜ਼ ਖਾਧੀ ਜਾਂਦੀ ਆ, ਉਹ ਆਪਾਂ ਤਾਂ ਅਗਲੇ ਦੀ ਸੇਵਾ ਕਰਦੇ ਆ, ਪਰ ਲੇਕਿਨ ਉਹ ਸਿਹਤ ਵਾਸਤੇ ਨੁਕਸਾਨਦੇਹ ਆ। ਸੋ ਕੋਸ਼ਿਸ਼ ਕਰੀਏ ਵੀ ਜਿਹੜੇ ਪੱਤਲ ਦੇ ਡੂਨੇ ਉਹ ਵਰਤੇ ਜਾਣ, ਤੇ ਜਿਹੜੇ ਪੱਤਲ ਦੇ ਡੂਨੇ ਉਹ ਤੇ ਗਲ ਜਾਂਦੇ ਨੇ 2-4 ਮਹੀਨੇ, 6 ਦੇ ਮਹੀਨੇ ਵਿੱਚ। ਪਲਾਸਟਿਕ ਜਿਹੜਾ ਵਾ ਹਜ਼ਾਰਾਂ ਸਾਲ ਨਹੀਂ ਗਲਦਾ। ਸੋ ਇਹ ਜਿਹੜਾ ਨੁਕਸਾਨਦੇਹ ਵਾਤਾਵਰਨ ਵਾਸਤੇ ਵੀ। ਆਪਾਂ ਆਪਣੇ ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ, ਨੌਜਵਾਨ ਬੱਚੇ ਨੇ ਸਾਡੇ, ਆਉਣ ਵਾਲੇ ਜਿਹੜੀ ਪੀੜ੍ਹੀਆਂ ਨੇ, ਉਹਨਾਂ ਵਾਸਤੇ ਵਾਤਾਵਰਨ ਨੂੰ ਸ਼ੁੱਧ ਤੇ ਸਪਸ਼ਟ ਰੱਖਣਾ, ਸਾਫ਼ ਰੱਖਣਾ ਹੈ, ਜਿਹਦੇ ਕਰਕੇ ਸਾਨੂੰ ਇਹ ਆਪਣੇ ਜੀਵਨ ਵਿੱਚ ਐਸੀ ਜਿਹੜੀ ਪਲਾਸਟਿਕ ਦੀ ਵਰਤੋਂ ਘਟਾਉਣੀ ਚਾਹੀਦੀ ਆ, ਸਾਡੇ ਸਿਹਤ ਵਾਸਤੇ ਮਾੜਾ। ਸੋ ਇਹ ਆਪਾਂ ਇਹ ਅੱਜ ਸੇਵਾ ਜਿਹੜੀ ਹੁਣ ਚੱਲੇ ਆਂ ਆਰੰਭ ਕਰਨ, ਤੇ ਜਿਹੜਾ ਕੋਈ ਵੀਰ ਭੈਣ ਕੋਈ ਸ਼ਾਮਲ ਹੋਣਾ ਚਾਹੁੰਦਾ ਵਾ, ਉਹ ਸਾਡੇ ਨਾਲ ਸੇਵਾ ਸ਼ਾਮਲ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀਓ, ਇਹ ਸਿੱਖ ਪਰਿਵਾਰ ਚੈਰੀਟੇਬਲ ਟਰੱਸਟ ਜਿਹੜਾ ਇਹ ਸਾਰੇ ਗੁਰਸਿੱਖਾਂ ਵੱਲੋਂ ਮਿਲ ਕੇ ਤੇ ਇਹਦਾ ਜਿਹੜਾ ਉਦੇਸ਼ ਆ, ਉਹ ਮੈਂ ਦੱਸਣ ਤੋਂ ਪਹਿਲਾਂ ਸਿੱਖ ਪਰਿਵਾਰ ਚੈਰੀਟੇਬਲ ਟਰੱਸਟ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ। ਗੁਰੂ ਪਾਤਸ਼ਾਹ ਸਾਰਿਆਂ ਦੀ ਚੜ੍ਹਦੀ ਕਲਾ ਬਖਸ਼ਣ, ਗੁਰਸਿੱਖੀ ਜੀਵਨ ਨਾਮਦਾਨ ਬਖਸ਼ਣ। ਉਹਦੇ ਨਾਲ ਸਿੱਖ ਪਰਿਵਾਰ ਚੈਰੀਟੇਬਲ ਟਰੱਸਟ ਜਿਹੜਾ ਇਹ ਹੋਂਦ ਵਿੱਚ ਆਇਆ, ਗੁਰਸਿੱਖਾਂ ਦੀ ਨਿਸ਼ਕਾਮ ਜਿਹੜੀ ਸੇਵਾ ਗੁਰਸਿੱਖ ਨਿਭਾ ਰਹੇ ਨੇ ਤਨ ਮਨ ਧਨ ਦੇ ਨਾਲ। ਇਹਦਾ ਉਦੇਸ਼ ਜਿਹੜਾ ਏ, ਪਿੰਡਾਂ ਦੇ ਵਿੱਚ ਟੀਚਰ ਦਿੱਤੇ ਜਾ ਰਹੇ ਨੇ ਗੱਤਕੇ ਦੇ, ਗੁਰਬਾਣੀ ਸੰਥਿਆ ਦੇ, ਉਹਦੇ ਨਾਲ ਰੁੱਖ ਲਾਉਣ ਦੀ ਮੁਹਿੰਮ, ਰੁੱਖਾਂ ਨੂੰ ਬਚਾਉਣ ਦੀ ਮੁਹਿੰਮ, ਉਹਦੇ ਨਾਲ ਗੇਮਾਂ ਜਿਹੜੀਆਂ ਏ, ਖੇਡਾਂ ਜਿਹੜੀਆਂ ਉਹ ਗਰਾਊਂਡਾਂ ਦੇ ਵਿੱਚ ਸ਼ੁਰੂ ਕੀਤੀਆਂ ਜਾ ਰਹੀਆਂ ਏ, ਉਹਨਾਂ ਨੂੰ ਕਿੱਟਾਂ ਲੈ ਕੇ ਦਿੱਤੀਆਂ ਜਾ ਰਹੀਆਂ, ਉਹਨਾਂ ਦਾ ਸਮਾਨ ਲੈ ਕੇ ਦਿੱਤਾ ਜਾ ਰਿਹਾ ਏ। ਇਸ ਟਰੱਸਟ ਵੱਲੋਂ ਹੋਰ ਵੀ ਜਿੱਦਾਂ ਕੋਈ ਗਰੀਬ ਬਿਲਕੁਲ ਜਿਹੜਾ ਉਹਦਾ ਬੱਚਾ ਜਿਹੜਾ ਬਿਲਕੁਲ ਵਧੀਆ ਪੜ੍ਹਦਾ, ਚੰਗੇ ਨੰਬਰ ਲੈ ਕੇ ਪਾਸ ਹੁੰਦਾ, ਦੂਜੀ ਡਿਗਰੀ ਕਰਨੀ ਚਾਹੁੰਦਾ, ਉਹਦੇ ਵਿੱਚ ਵੀ ਹਿੱਸਾ ਪਾਉਂਦੇ ਨੇ। ਜਿਹਦੇ ਨਾਲ ਕੋਈ ਗਰੀਬ ਪਰਿਵਾਰ ਜਿਹੜਾ ਇਲਾਜ ਨਹੀਂ ਕਰਵਾ ਸਕਦਾ, ਉਹਦੇ ਵਿੱਚ ਵੀ 5-7%, 10% ਜਿਹੜਾ ਉਹ ਜ਼ਰੂਰ ਹਿੱਸਾ ਪਾਉਂਦੇ ਨੇ, ਜਿਹੜਾ ਬਿਲਕੁਲ ਹੀ ਨਾ ਕਰਵਾ ਸਕਦਾ ਹੋਵੇ। ਇਸ ਕਰਕੇ ਇਹ ਸਿੱਖ ਪਰਿਵਾਰ ਟਰੱਸਟ ਵੱਲੋਂ ਬਹੁਤ ਵੱਡੀਆਂ ਜਿਹੜੀਆਂ ਉਮੀਦਾਂ ਲੈ ਕੇ ਗੁਰੂ ਪਾਤਸ਼ਾਹ ਜੀ ਅੱਗੇ ਇਹ ਸਿੱਖ ਪਰਿਵਾਰ ਟਰੱਸਟ ਜਿਹੜਾ ਇਹ ਸ਼ੁਰੂ ਕੀਤਾ ਗਿਆ ਹੈ। ਅੱਜ ਸਿੱਖ ਪਰਿਵਾਰ ਟਰੱਸਟ ਵੱਲੋਂ ਜਿਹੜੀ ਸੇਵਾ ਹੈ ਨਗਰ ਕੀਰਤਨ ਦੇ ਵਿੱਚ ਅੱਜ ਬਟਾਲੇ ਦੀ ਧਰਤੀ ਦੇ ਵਿੱਚ ਉਹ ਮਗਰ ਮਗਰ ਸਫਾਈ ਦੀ ਕੀਤੀ ਜਾਣੀ ਹੈ, ਜਿਹੜੀ ਕਿ ਸਫਾਈ ਬਿਲਕੁਲ ਸਾਡੇ ਸਿਹਤ ਵਾਸਤੇ ਬਹੁਤ ਜ਼ਰੂਰੀ ਆ। ਤੇ ਨਾਲ ਸੇਵਾ ਤੇ ਸਿਮਰਨ ਜਿਹੜਾ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਆਦੇਸ਼ ਸਾਨੂੰ ਮਿਲਦਾ ਏ। ਗੁਰੂ ਪਾਤਸ਼ਾਹ ਇਸ ਸੰਸਥਾ ਤੇ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।